ਸੋ ਦੋਸਤੋ, ਕੀ ਤੁਸੀਂ ਵੀ ਆਪਣੀ ਸਮਾਈਲ ਨੂੰ ਹੋਰ ਬਿਹਤਰ ਬਣਾਉਣਾ ਚਾਹੁੰਦੇ ਹੋ? ਜਾਂ ਤੁਹਾਡੇ ਦੰਦ ਹਲਕੇ ਜਿਹੇ ਵਿੰਗੇ ਟੇਢੇ ਹੈ, ਜਾਂ ਤੁਹਾਡੇ ਦੰਦਾਂ 'ਚ ਡਿਸਕਲਰੇਸ਼ਨ ਹੈ, ਕਿਤੋਂ ਯੈਲੋ ਹੈ, ਕਿਤੋਂ ਡਾਰਕ ਬਰਾਊਨ ਨੇ ਜਾਂ ਦਾਗ ਨੇ ਉਹਨਾਂ ਦੇ ਵਿੱਚ, ਸੋ ਇਹ ਸਾਰੀਆਂ ਪ੍ਰੋਬਲਮਸ ਨੂੰ ਅਸੀਂ ਠੀਕ ਕਰ ਸਕਦੇ ਹਾਂ dental ਸਮਾਈਲ ਡਿਜ਼ਾਈਨਿੰਗ ਦੇ ਨਾਲ। ਸਮਾਈਲ ਡਿਜ਼ਾਈਨਿੰਗ ਇੱਕ ਬਹੁਤ ਬਿਹਤਰ ਇਲਾਜ ਹੈ, ਜਿਹਦੇ ਨਾਲ ਅਸੀਂ ਤੁਹਾਡੇ ਦੰਦਾਂ ਨੂੰ ਖੂਬਸੂਰਤ ਤਾਂ ਬਣਾਉਂਦੇ ਹੀ ਹਾਂ, ਅਸੀਂ ਉਹਨਾਂ ਨੂੰ ਇੱਕ ਪ੍ਰੋਪਰ ਸ਼ੇਪ ਦੇ ਵਿੱਚ ਚਿਣ ਕੇ ਤੁਹਾਨੂੰ ਦੇਵਾਂਗੇ। ਕਿਹੜਾ ਦੰਦ ਕਿੰਨਾ ਦਿਸਣਾ ਚਾਹੀਦਾ, ਤੁਸੀਂ ਜਦੋਂ ਸਮਾਈਲ ਕਰਦੇ ਹੋ ਕਿੰਨੇ ਦੰਦ ਦਿਸਣੇ ਚਾਹੀਦੇ ਆ ਤੇ ਕਿੰਨੀ ਉਹਦੀ ਸ਼ੇਪ, ਪਤਲਾ ਹੋਣਾ ਚਾਹੀਦਾ, ਉੱਚਾ ਹੋਣਾ ਚਾਹੀਦਾ, ਉਹ ਸਾਰਾ ਕੁਝ ਅਸੀਂ ਡਿਜ਼ਾਈਨ ਕਰਾਂਗੇ। dental ਵੀਨੀਅਰਸ ਤੁਸੀਂ ਸੁਣਿਆ ਹੋਊਗਾ, ਸਮਾਈਲ ਡਿਜ਼ਾਈਨਿੰਗ ਦਾ ਇੱਕ ਅੰਗ ਹੈ ਇਹ। ਸੋ dental ਵੀਨੀਅਰਸ ਕੀ ਹੁੰਦਾ ਕਿ ਤੁਹਾਡੇ ਦੰਦਾਂ ਦੀ ਅਸੀਂ ਪਰਤ ਚੇਂਜ ਕਰ ਦਿੰਦੇ ਹਾਂ, ਜਿਹਦੇ ਨਾਲ ਤੁਹਾਡੇ ਦੰਦਾਂ ਦਾ ਕਲਰ ਵੀ ਚੇਂਜ ਹੋ ਗਿਆ, ਤੁਹਾਡੇ ਦੰਦਾਂ ਦੀ ਸ਼ੇਪ ਵੀ ਅਸੀਂ ਲੰਮੀ ਕਰ ਸਕਦੇ ਹਾਂ, ਪਤਲੇ ਕਰ ਸਕਦੇ ਹਾਂ ਤੇ ਦੰਦਾਂ ਨੂੰ ਜਿਹੜੇ ਹਲਕੇ ਜਿਹੇ ਉੱਚੇ ਨੀਵੇਂ, ਉਹ ਵੀ ਇਹਦੇ ਨਾਲ ਅਸੀਂ ਠੀਕ ਕਰ ਸਕਦੇ ਹਾਂ। ਸੋ dental ਵੀਨੀਅਰਸ ਬਹੁਤ ਹੀ ਬਿਹਤਰ ਇੱਕ ਟਰੀਟਮੈਂਟ ਹੈ, ਜਿਹੜਾ ਕਿ ਸਮਾਈਲ ਡਿਜ਼ਾਈਨਿੰਗ ਦੇ ਵਿੱਚ ਇੱਕ, ਮੈਂ ਕਹੂੰਗਾ, ਵਰਦਾਨ ਹੀ ਸਾਬਤ ਹੁੰਦਾ ਹੈ। ਇਹ ਟਰੀਟਮੈਂਟ ਅਸੀਂ ਸਿਰਫ ਤਿੰਨ ਤੋਂ ਪੰਜ ਦਿਨਾਂ ਦੇ ਵਿੱਚ ਕਰ ਸਕਦੇ ਹਾਂ, ਕਿਉਂਕਿ ਐਡਵਾਂਸਮੈਂਟ ਬਹੁਤ ਹੋ ਗਈ ਹੈ। ਹੁਣ ਅਸੀਂ dental ਤੁਹਾਡੇ ਕੋਲ ਸਾਡੇ ਕੋਲ ਡਿਜੀਟਲ ਸਕੈਨਰਸ ਹੈਗੇ ਆ ਸਾਡੇ ਕੋਲ ਡਿਜੀਟਲ ਸਕੈਨਰਸ ਹੈਗੇ ਆ, ਜਿਹਦੇ ਨਾਲ ਅਸੀਂ ਤੁਹਾਡੀ ਸਮਾਈਲ ਨੂੰ ਉਸੇ ਦਿਨ ਸਕੈਨ ਕਰਕੇ ਅਸੀਂ ਕਿਸ ਤਰ੍ਹਾਂ ਦੀ ਤੁਹਾਡੀ ਸਮਾਈਲ ਦਿਆਂਗੇ, ਤੁਹਾਨੂੰ ਪਹਿਲਾਂ ਦਿਖਾਵਾਂਗੇ ਤੇ ਵਿਦਇਨ three to five days ਅਸੀਂ ਤੁਹਾਨੂੰ ਤੁਹਾਡੀ ਸਮਾਈਲ ਵਾਪਸ ਦੇ ਦਿੰਦੇ ਹਾਂ। ਸੋ ਵਧੇਰੇ ਜਾਣਕਾਰੀ ਲਈ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਸਾਡਾ clinic Urban Estate Phase two Patiala ਦੇ ਵਿੱਚ ਹੈਗਾ ਜੀ। ਇਹ ਸਾਡਾ ਨੰਬਰ ਹੈ। ਬਹੁਤ ਬਹੁਤ ਧੰਨਵਾਦ।